ਤੇ ਹਾਂਜੀ, ਹੁਣ ਪਹੁੰਚ ਚੁੱਕੇ ਆ ਜੀ ਸਾਹਿਬਜ਼ਾਦਾ ਫਤਿਹ ਸਿੰਘ ਚੌਂਕ ਤੇ ਇਹ ਦੁੱਗਰੀ ਵਾਲਾ ਰੋਡ ਆ ਗਿਆ। ਤੇ ਇੱਥੇ ਇੱਕ ਬਾਬੇ ਨਾਨਕ ਦੀ ਰਜ਼ਾ ਦੇ ਵਿੱਚ ਰਹਿ ਕੇ ਕੰਮ ਕਰਨ ਵਾਲੇ ਇੱਕ ਸਾਡੇ ਭੈਣ ਜੀ ਨੇ, ਉਹ ਹੈਗੇ ਨੇ ਇੱਧਰ ਗੁਰੂ ਨਾਨਕ ਰਸੋਈ। ਤੇ ਜਿੱਥੋਂ ਬਾਬੇ ਨਾਨਕ ਨੇ ਲੰਗਰ ਸ਼ੁਰੂ ਕੀਤਾ ਤੇ ਉੱਥੋਂ ਭੈਣ ਜੀ ਹੁਣਾਂ ਨੇ ਇੱਕ ਗੁਰੂ ਨਾਨਕ ਰਸੋਈ ਸ਼ੁਰੂ ਕੀਤੀ ਆ ਵੀ ਜਿੱਥੇ ਕਿ ਬਹੁਤ ਵਧੀਆ ਘਰ ਦਾ ਖਾਣਾ ਬਣਾਉਂਦੇ ਨੇ ਤੇ ਇੱਕ ਨਾਲ ਇਹਨਾਂ ਨੇ ਇੱਕ ਛੋਟਾ ਜਿਹਾ ਆਪਣਾ ਰੁਜ਼ਗਾਰ ਤੋਰਿਆ ਵੀ ਜਿਹਦੇ ਨਾਲ ਉਹ ਆਪਣੇ ਘਰ ਦਾ ਜਿਹੜਾ ਜੀਵਨ ਬਸਰ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਕਰ ਸਕਣ ਤੇ ਬਹੁਤ ਵਧੀਆ ਖਾਣਾ ਬਣਾਉਂਦੇ ਨੇ। ਤੇ ਗੱਲਬਾਤ ਕਰਦੇ ਆ ਭੈਣ ਜੀ ਹੁਣਾਂ ਨਾਲ ਜੀ। ਭੈਣ ਜੀ, ਪਲੀਜ਼ ਆ ਮਾਈਕ ਲੈ ਲਓ ਜੀ ਪਹਿਲਾਂ ਤਾਂ। ਤੇ ਲਓ ਜੀ, ਗੱਲਬਾਤ ਕਰਦੇ ਆ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭੈਣ ਜੀ, ਕੀ ਨਾਮ, ਪਹਿਲਾਂ ਤਾਂ ਨਾਮ ਦੱਸੋ ਜੀ।
ਸਰ, ਮੇਰਾ ਨਾਮ ਜਸਵਿੰਦਰ ਕੌਰ ਹੈ।
ਜਸਵਿੰਦਰ ਕੌਰ। ਜਸਵਿੰਦਰ ਕੌਰ ਜੀ, ਕਿੰਨੀ ਦੇਰ ਹੋ ਗਈ ਹੈ ਤੁਹਾਨੂੰ ਇੱਕ ਬਾਬੇ ਨਾਨਕ ਦੀ ਰਸੋਈ ਚਲਾਉਂਦਿਆਂ ਨੂੰ?
ਮੈਨੂੰ ਸਰ ਹੋ ਗਈ ਆਪਾਂ ਨੂੰ 20 ਦਿਨ ਹੋ ਗਏ ਆ।
20 ਦਿਨ ਹੋ ਗਏ।
ਹਾਂਜੀ, 20 ਦਿਨ ਹੋ ਗਿਆ। ਮੇਰੇ ਲਈ ਇੰਨੇ ਵਧੀਆ ਪੱਕੇ ਕਸਟਮਰ ਲੱਗ ਗਏ ਆ, ਬਹੁਤ ਵਧੀਆ ਰਿਸਪੌਂਸ ਆ ਰਿਹਾ ਵਾ ਔਰ ਕੰਮ ਕਰਕੇ ਬਹੁਤ ਹੀ ਸਕੂਨ ਮਿਲ ਰਿਹਾ ਵਾ ਇਸ ਵਿੱਚ।
ਅੱਛਾ ਜੀ। ਸਵਾਦ ਆ ਰਿਹਾ ਕੰਮ ਕਰਕੇ?
ਬਹੁਤ ਵਧੀਆ ਜੀ।
ਭੈਣ ਜੀ, ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਇਸ ਤੋਂ ਪਹਿਲਾਂ ਮੈਂ ਇੱਕ ਹਾਊਸ ਵਾਈਫ ਸੀਗੀ ਬਸ।
ਅੱਛਾ ਜੀ।
ਮਤਲਬ ਮੈਨੂੰ ਇਹੀ ਸੀਗਾ ਮੈਂ ਕੁਝ ਕਰਨਾ ਚਾਹੁੰਦੀ ਆ ਕਿ ਜੋ ਮੈਂ ਬਹੁਤ ਈਜ਼ੀਲੀ ਕਰ ਵੀ ਸਕਾਂ ਤੇ ਬੱਚਿਆਂ ਨੂੰ ਵੀ ਟਾਈਮ ਦੇ ਸਕਾਂ ਤੇ ਕੰਮ ਵੀ ਕਰ ਸਕਾਂ।
ਹੂੰ। ਅੱਛਾ ਜੀ।
ਇਸ ਲਈ ਮੈਂ ਇਸ ਚੀਜ਼ ਨੂੰ ਸੋਚਿਆ ਕਿ ਜੋ ਮੈਂ ਘਰੇ ਬੱਚਿਆਂ ਨੂੰ ਖਵਾ ਰਹੀ ਹਾਂ, ਉਹੀ ਚੀਜ਼ ਮੈਂ ਬਾਹਰ ਆਪਣਾ ਟੇਸਟ ਲੈ ਕੇ ਆਵਾਂ, ਸਾਰਿਆਂ ਨੂੰ ਦੇਵਾਂ।
ਤੇ ਕਿਵੇਂ ਫਿਰ ਇਹ ਕਿਵੇਂ ਸਬੱਬ ਬਣਿਆ ਵੀ ਘਰੋਂ ਬਾਹਰ ਨਿਕਲ ਕੇ, ਹਾਊਸ ਵਾਈਫ ਦਾ ਘਰੋਂ ਨਿਕਲਣਾ ਬਹੁਤ ਔਖਾ ਹੋ ਜਾਂਦਾ?
ਹਾਂਜੀ, ਔਖਾ ਤਾਂ ਹੁੰਦਾ ਵਾ, ਬਟ ਇਹ ਹੁੰਦਾ ਸੀ ਕਿ ਅੱਜ ਦੇ ਟਾਈਮ ਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਔਖਾ ਵਾ।
ਹੂੰ।
ਕਹਿ ਲਓ ਕਿ ਫੈਮਿਲੀ ਵਿੱਚ ਆਪਾਂ ਜੇ ਪੰਜ ਜੀਅ ਹਾਂ, ਇੱਕ ਕਮਾਉਣ ਵਾਲਾ ਤਾਂ ਬਹੁਤ ਔਖਾ ਉਹਦੇ ਨਾਲ ਮਤਲਬ ਚਲਾਉਣਾ ਘਰ ਨੂੰ, ਹੈ ਨਾ।
ਜੀ।
ਤੇ ਇਸੇ ਕਰਕੇ ਸੋਚਿਆ ਸੀ ਵੀ ਚਲੋ ਇੱਕ ਘਰ ਦਾ ਘਰੇ ਵੀ ਹੋ ਜਾਂਦੇ ਹਾਂ ਤੇ ਬੱਚਿਆਂ ਨੂੰ ਵੀ ਟਾਈਮ ਦੇ ਰਹੇ ਹਾਂ, ਵੀ ਚਲੋ ਇਹ ਵੀ ਹੈ ਕਿ ਕੁਛ ਇਹ ਹੈ ਕਿ ਮੈਨੂੰ ਜ਼ਿਆਦਾ ਇਨਵੈਸਟਮੈਂਟ ਨਹੀਂ ਕਰਨੀ ਪਈ ਇਹਦੇ ਵਿੱਚ, ਕਿ ਇੱਕ ਨੋਰਮਲ ਮਤਲਬ ਸ਼ੁਰੂ ਕਰ ਸਕਦਾ ਕੋਈ ਵੀ।
ਭੈਣ ਜੀ, ਕਿੰਨੇ ਕੁ ਪੈਸਿਆਂ 'ਚ ਸਟਾਰਟ ਕੀਤਾ ਸੀ?
ਸਰ, ਇਹ ਮੈਂ ਸਿਰਫ 5000 ਤੋਂ ਸਟਾਰਟਿੰਗ ਕੀਤੀ ਹੈ ਜੀ।
5000 ਤੋਂ ਕੰਮ ਸਟਾਰਟ ਕੀਤਾ ਸੀ?
ਹਾਂਜੀ ਹਾਂਜੀ ਸਰ।
ਕਿਆ ਬਾਤ ਹੈ। ਅੱਛਾ, ਫਿਰ ਭੈਣ ਜੀ?
ਫਿਰ ਹਾਂਜੀ, 5000 ਤੋਂ ਸਟਾਰਟਿੰਗ ਕਰਕੇ ਫਿਰ ਹੌਲੀ ਹੌਲੀ ਇਨਵੈਸਟਮੈਂਟ ਹੁੰਦੀ ਗਈ ਹੈ। ਜਿਵੇਂ ਆਪਾਂ ਹੁਣ ਕਹਿ ਲਓ ਕਿ ਬੈਠਣ ਦੀ ਸਿਟਿੰਗ ਕਰ ਲਈ ਆ, ਛੱਤਰੀ ਵਗੈਰਾ ਲੈ ਆਏ ਆ।
ਸੀਟਿੰਗ ਕਰ ਲਈ, ਛਤਰੀ ਬਣਾ ਲਈ।
ਮਤਲਬ ਪਹਿਲਾਂ ਸਿਰਫ ਮੈਂ ਇੱਕ ਆਹ ਟੇਬਲ ਤੋਂ ਸ਼ੁਰੂਆਤ ਕੀਤੀ ਸੀ, ਸਿਰਫ ਤਿੰਨ ਡੱਬਿਆਂ ਤੋਂ।
ਅੱਛਾ ਜੀ।
ਹਾਂਜੀ।
ਤੇ ਮੈਨੂੰ ਇਹ ਗੱਲ ਦੱਸੋ ਵੀ ਜਦੋਂ ਘਰੋਂ ਬਾਹਰ ਨਿਕਲ ਕੇ ਗਏ ਹੋ, ਕੋਈ ਕਿਸੇ ਨੇ ਆਂਢੀਆਂ ਗੁਆਂਢੀਆਂ ਨੇ ਨਹੀਂ ਕਿਹਾ ਇਹ ਕੀ ਆ ਜੀ, ਫਲਾਣੇ ਦੀ ਨੂੰਹ ਨੇ ਤਾਂ ਹੋਰ ਕੜੀ ਚੌਲ ਲਾਉਣ ਲੱਗ ਪਈ, ਰਾਜਮਾ ਚੌਲ ਬਣਾਉਣ ਲੱਗ ਪਈ?
ਹਾਂਜੀ, ਮਤਲਬ ਮਿਲਦਾ ਗੁਆਂਢੀ ਤਾਂ ਬਾਅਦ 'ਚ ਕਹਿ ਲਓ ਕਿ ਫੈਮਿਲੀ ਤੋਂ ਵੀ ਮਤਲਬ ਮਿਲਿਆ ਸੀਗਾ। ਮਤਲਬ ਫੈਮਿਲੀ ਤੋਂ ਇਹ ਸੀਗਾ ਕਿ ਆਪਾਂ ਜ਼ਿਮੀਂਦਾਰ ਹੁੰਦੇ ਹਾਂ, ਜੱਟਾਂ ਤੋਂ ਬਿਲੋਂਗ ਕਰਦੇ ਹਾਂ, ਤੇ ਘਰਦਿਆਂ ਨੂੰ ਇਹ ਸੀਗਾ ਕਿ ਤੂੰ ਮਤਲਬ ਜੱਟਾਂ ਦੀ ਕੁੜੀ ਹੋ ਕੇ ਇਸ ਲਾਈਨ 'ਚ ਜਾ ਰਹੀ ਆ ਨਾ, ਕੋਈ ਰਿਸ਼ਤੇਦਾਰ ਨਿੰਗਦਾ ਕਰਦਾ ਦੇਖੂਗਾ ਵੀ ਕੋਈ ਕੀ ਕਹਿਣਗੇ ਆਪਾਂ ਨੂੰ।
ਹੂੰ।
ਮੈਨੂੰ ਇਹ ਹੁੰਦਾ, ਹਾਂਜੀ, ਲੋਕ ਕੀ ਕਹਿਣਗੇ।
ਲੋਕ ਕੀ ਕਹਿਣਗੇ? ਕਿਆ ਬਾਤ ਹੈ।
ਮੈਨੂੰ ਇਹ ਸੀਗਾ ਕਿ ਨਹੀਂ, ਮੈਂ ਕੰਮ ਕਰਨਾ ਵਾ। ਮੈਨੂੰ ਆਪਾਂ ਬਾਹਰ ਵੀ ਤਾਂ ਜਾਂਦੇ ਹੀ ਹਾਂ, ਦੇਖਿਆ ਜਾਵੇ ਫੋਰਨ ਕੰਟਰੀ 'ਚ ਜਾਂਦੇ ਹਾਂ, ਕਿਸੇ ਦੇ ਅੰਡਰ ਬਹਿ ਕੇ ਕੰਮ ਕਰਦੇ।
ਜੀ।
ਇਹ ਮੇਰਾ ਆਪਣਾ ਕੰਮ ਆ, ਇਹ ਮੈਂ ਆਪਣੀ ਮਰਜ਼ੀ ਨਾਲ ਕਰਨਾ, ਇਹ ਮੇਰਾ ਆਪਣਾ ਕੰਮ ਆ।
ਹੂੰ।
ਮੈਨੂੰ ਇੱਥੇ ਕਿਸੇ ਦਾ ਕੋਈ ਉਹ ਨਹੀਂ ਹੈਗਾ ਕੋਈ ਮੈਨੂੰ ਉੱਪਰ ਮੈਨੂੰ ਕਹਿ ਦੂਗਾ ਕਿ ਬੌਸ ਹੋਊਗਾ ਮੇਰੇ ਉੱਪਰ ਕੋਈ, ਮੈਂ ਖੁਦ ਹੀ ਹਾਂ ਜੋ ਹੈ ਇਹਦੇ ਵਿੱਚ।
ਉਹਨੂੰ ਕੋਈ ਕਹਿ ਦੂਗਾ। ਹੂੰ।
ਤੇ ਬਸ ਫੈਮਿਲੀ ਵੱਲੋਂ ਸੀ ਹੁਣ ਮਤਲਬ ਸਾਰੇ ਬਹੁਤ ਖੁਸ਼ ਨੇਗੇ ਇਸ ਕੰਮ ਨੂੰ ਦੇਖ ਕੇ ਵੀ ਤੂੰ ਬਹੁਤ ਵਧੀਆ ਕਰ ਰਹੀ ਆ।
ਅੱਛਾ,
ਹੁਣ ਮੈਨੂੰ ਉੱਧਰੋਂ ਵੀ ਬਹੁਤ ਵਧੀਆ ਸਪੋਰਟ ਤੇ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਵਾ।
ਜਦੋਂ ਮਤਲਬ ਘਰ ਜਦੋਂ ਹੱਥ ਸੌਖਾ ਸੁਖਾਲਾ ਹੋ ਗਿਆ ਤੇ ਬੱਚਿਆਂ ਦੀਆਂ ਨੀਡਾਂ ਪੂਰੀਆਂ ਹੋਣ ਲੱਗ ਪਈਆਂ, ਘਰ ਦੇ ਸਮਾਨ ਕੰਮ ਦੀਆਂ ਨੀਡਾਂ ਪੂਰੀਆਂ ਹੋਣ ਲੱਗ ਪਈਆਂ, ਫਿਰ ਲੋਕ ਕਹਿਣ ਲੱਗ ਪਏ ਨਹੀਂ ਤਾਂ ਸਾਡੀ ਆਪਣੀ ਕੁੜੀ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਸਰ। ਹਾਂਜੀ ਹਾਂਜੀ। ਹਾਂਜੀ ਹਾਂਜੀ, ਹੁਣ ਕਹਿੰਦੇ ਨੇ ਸਾਰੇ ਬਹੁਤ ਵਧੀਆ ਵਾ। ਹੁਣ ਬਹੁਤ ਹੀ ਪ੍ਰਾਊਡ ਫੀਲ ਕਰਦੇ ਨੇ ਕਿ ਬਹੁਤ ਵਧੀਆ ਕਰ ਰਹੀ ਹੈ ਕੰਮ।
ਕਿਆ ਬਾਤ ਹੈ। ਜੀ। ਗੁਰੂ ਨਾਨਕ ਰਸੋਈ ਰੱਖਣ ਦਾ ਕੀ ਸੀਗਾ?
ਸਰ ਮੇਰਾ ਇੱਕ ਇਹੀ ਸੀਗਾ ਕਿ ਗੁਰੂ ਨਾਨਕ ਰਸੋਈ ਦਾ ਮਤਲਬ ਕਿ ਆਪਣੇ ਗੁਰੂ ਨਾਨਕ ਦੇਵ ਜੀ ਨੇ ਦੇਖਿਆ ਜਾਵੇ ਤਾਂ 20 ਰੁਪਏ ਤੋਂ ਲੰਗਰ ਸ਼ੁਰੂ ਕੀਤਾ ਸੀ।
ਹੂੰ
ਉਹ 20 ਰੁਪਏ ਦਾ ਲੰਗਰ ਲਾਇਆ ਹੋਇਆ ਜਿਹੜਾ ਕਿ ਅੱਜ ਤੱਕ ਆਪਣੇ ਮਤਲਬ ਕਹਿ ਲਓ ਕਿ ਹਰ ਕਿਤੇ ਪੂਰੇ ਜੱਗ 'ਚ ਚੱਲ ਰਿਹਾ, ਜੋ ਕਿ ਕਦੇ ਖਤਮ ਹੋਇਆ ਹੀ ਨਹੀਂ।
ਜੱਗ ਚ।
ਉਹ 'ਚ ਇੰਨੀ ਬਰਕਤ ਆ।
ਬਿਲਕੁਲ,
ਇਸ ਚੀਜ਼ ਲਈ ਮੈਂ ਸੋਚਿਆ ਸੀ ਕਿ ਚਲੋ ਮੈਂ ਕੁਛ ਸ਼ੁਰੂ ਕਰਨ ਜਾ ਰਹੀ ਹਾਂ ਤਾਂ ਗੁਰੂ ਨਾਨਕ ਦੇਵ ਜੀ ਦਾ ਹੀ ਨਾਮ ਰੱਖ ਕੇ, ਮਤਲਬ ਜੋ ਕਿ ਆਪਣੇ ਕੰਮ ਦੇ ਵਿੱਚ ਵੀ ਐਵੇਂ ਬਰਕਤ ਰਵੇ।
ਕਿਆ ਬਾਤ ਹੈ ਭੈਣ ਜੀ, ਬਹੁਤ ਚੰਗੀ ਸੋਚ ਹੈ ਭੈਣ ਜੀ।
ਹਾਂਜੀ।
ਤੇ ਭੈਣ ਜੀ ਕੀ ਕੀ ਬਣਾਉਂਦੇ, ਕੀ ਕੀ ਆ, ਇਹ ਦੱਸ ਦਿਓ।
ਸਰ ਮੈਂ ਰਾਜਮਾਂਹ ਬਣਾਉਂਦੀ ਹਾਂ, ਕੜ੍ਹੀ ਬਣਾਉਂਦੇ ਹਾਂ ਅਤੇ ਨਾਲ ਆਪਣੇ ਰਾਈਸ ਹੁੰਦੇ ਨੇਗੇ ਅਤੇ ਸਬਜ਼ੀ ਮੈਂ ਡੇਲੀ ਚੇਂਜ ਕਰ ਦਿੰਦੀ ਹਾਂ, ਨਾਲ ਆਪਣੇ ਕੋਲ ਹੈਗੀ ਆ ਰੋਟੀ।
ਅੱਛਾ ਜੀ। ਜੀ। ਅੱਛਾ, ਇੱਕ ਸਬਜ਼ੀ ਨਾਲ ਚੇਂਜ ਕਰ।
ਹਾਂਜੀ, ਸਬਜ਼ੀ ਆਪਣੀ ਡੇਲੀ ਚੇਂਜ ਹੁੰਦੀ ਹੈ, ਜਿਵੇਂ ਅੱਜ ਮਟਰ ਪਨੀਰ ਆ, ਕੱਲ੍ਹ ਸ਼ਾਹੀ ਪਨੀਰ ਸੀਗਾ, ਉਸ ਤੋਂ ਪਹਿਲਾਂ ਭੜਥਾ, ਭਰਮੇ ਬੈਂਗਣ ਹੋ ਗਏ।
ਅੱਛਾ। ਕੋਫਤੇ ਵੀ ਹੁੰਦੇ ਆ?
ਹਾਂਜੀ, ਮਲਾਈ ਕੋਫਤੇ, ਸਭ ਚੇਂਜ ਹੁੰਦਾ ਰਹਿੰਦਾ ਸਰ ਉਹ।
ਹਾਂ, ਅਸੀਂ ਜਦੋਂ ਭੈਣ ਜੀ ਉਹਨਾਂ ਕੋਲ ਖਾ ਕੇ ਗਏ ਸੀ ਤੇ ਮਲਾਈ ਕੋਫਤੇ ਸੀ ਭੈਣ ਜੀ ਉਹਨਾਂ ਕੋਲ, ਤੇ ਬਹੁਤ ਟੇਸਟੀ ਸੀ।
ਹਾਂਜੀ ਸਰ।
ਭੈਣ ਜੀ ਮਾੜਾ ਜਿਹਾ, ਦਰਸ਼ਨ ਕਰੀਏ ਤੁਹਾਡੇ ਖਾਣੇ ਦੇ ਜੀ, ਇੱਕ ਵਾਰੀ ਖਾਣਾ ਦਾ ਜ਼ਰੂਰ ਦਿਖਾ ਦਿਓ।
ਹਾਂਜੀ ਸਰ, ਰਾਜਮਾਂਹ ਸਰ ਮੇਰੇ ਫਿਲਹਾਲ ਲੱਗ ਚੁੱਕੇ ਨੇ ਸਾਰੇ।
ਅੱਛਾ, ਕਿਆ ਬਾਤ ਹੈ ਭਾਜੀ, ਤਰੱਕੀ ਕਰਕੇ ਫਿਰ ਤਾਂ ਹੈ।
ਹਾਂਜੀ। ਹਾਂਜੀ, ਰਾਜਮਾਂਹ ਸਾਰੇ ਲੱਗ ਗਏ ਆ ਜੀ।
ਵਾਹ ਜੀ ਵਾਹ। ਲਓ ਜੀ, ਆ ਆ ਗਿਆ ਮਟਰ ਪਨੀਰ।
ਹਾਂਜੀ।
ਵਾਹ ਜੀ ਵਾਹ। ਭੈਣ ਜੀ ਉਹ ਕਿੱਥੇ ਕੜਛੀ ਘੁਮਾਓ, ਕਿਉਂਕਿ ਫੂਡ ਵਲੌਗਰਾਂ ਦੀ ਪਛਾਣ ਹੀ ਕੜਛੀ ਘੁਮਾਉਣ ਤੋਂ ਹੁੰਦੀ ਹੈ।
ਅੱਛਾ ਜੀ। ਬਿਲਕੁਲ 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 ਸਰ।
ਕਿਆ ਬਾਤ ਹੈ।
ਵਾਹ ਜੀ ਵਾਹ, ਪਨੀਰ ਜ਼ਿਆਦਾ ਆ।
ਸਰ ਦੇਖ ਸਕਦੇ ਹੋ।
ਹਾਂ, ਤੇ ਖੁਸ਼ਬੂ ਬੜੀ ਪਿਆਰੀ ਆ ਰਹੀ ਹੈ।
ਹਾਂਜੀ।
ਲਓ ਜੀ, ਮੀਤ ਫਤਿਹ, ਤੁਹਾਡੀ ਪਸੰਦ ਏ, ਤੁਹਾਡੀ ਪਸੰਦ ਆ ਮਿਲ ਗਿਆ ਤੁਹਾਨੂੰ। ਚਲੋ ਤੇ ਹੋਰ ਅੱਗੇ ਆ ਜਾਓ ਭੈਣ ਜੀ, ਹੋਰ ਕੀ ਕੀ ਆ?
ਸਰ ਆਪਣੇ ਰਾਜਮਾਂਹ ਲੱਗ ਚੁੱਕੇ ਨੇਗੇ।
ਰਾਜਮਾ ਦੀ ਖਾਲੀ ਦਿਖਾ ਦਿਓ ਵਿਚਾਰੀ, ਦਿਖਾ ਦਈਏ।
ਲੱਗ ਚੁੱਕੇ, ਲੱਗ ਚੁੱਕੇ ਆ, ਦੇਖੋ ਖਾਲੀ।
ਲੱਗ ਚੁੱਕੇ ਆ ਜੀ।
ਆਹ ਦੇਖੋ ਜੀ, ਕਹਿਣਗੇ ਨਾ ਬਾਅਦ ਵਿੱਚ ਵੀ ਵਾਕਈ ਲੱਗੇ ਨੇ, ਹਨਾ,
ਵਾਹ ਜੀ, ਲੱਗੇ ਹਾਂ,
ਹਾਂਜੀ ਹਾਂਜੀ।
ਐਵੇਂ ਨਹੀਂ ਵੀ ਭਰੇ ਨੂੰ ਕਹਿ ਤਾਂ ਖਾਲੀ
ਲੱਗ ਚੁੱਕੇ।
ਨਹੀਂ ਨਹੀਂ, ਹਾਂਜੀ ਲੱਗ ਗਿਆ ਆ।
ਲੱਗ ਚੁੱਕੇ ਨੇ।
ਆਪਣੀ ਆ ਗਈ ਕੜੀ।
ਓ ਹੋ ਹੋ, ਆ ਮੇਰੀ ਫੇਵਰਟ ਆ ਬਈ,
ਵਾਹ ਜੀ ਵਾਹ, ਕੜਾਹ
ਅੱਛਾ ਜੀ। ਹਾਂਜੀ, ਆ ਗਈ ਕੜੀ ਆਪਣੀ।
ਇਹ ਕੜੀ ਮੇਰੀ ਫੇਵਰਟ ਆ। ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਵਧੀਆ ਭੈਣ ਜੀ।
ਕੜੀ ਪਕੌੜੇ ਵਾਲੀ।
ਚਲੋ ਜੀ, ਇਹ ਕੜੀ ਪਕੌੜਾ ਆ ਗਿਆ ਤੇ ਹੁਣ ਅੱਗੇ ਆ ਜਾਓ ਰਾਈਸ।
ਹਾਂਜੀ ਹਾਂਜੀ, ਇਹ ਕੜੀ ਪਕੌੜਾ। ਇਹ 'ਚ ਆ ਗਏ ਆਪਣੇ ਰਾਈਸ।
ਰਾਈਸ
ਰਾਈਸ ਵੀ ਫਿਲਹਾਲ ਅੱਧੇ ਲੱਗ ਚੁੱਕੇ ਆ ਆਪਣੇ।
ਅੱਧੇ ਲੱਗ ਚੁੱਕੇ ਆ, ਅੱਧੇ ਪਿੱਛੇ ਰਹਿ ਗਏ ਨਾ।
ਹਾਂਜੀ।
ਅੱਛਾ ਭੈਣ ਜੀ, ਕਿੰਨੇ ਤੋਂ ਸਟਾਰਟ ਆ ਪਲੇਟ ਤੇ ਕਿਹੜੀ ਚੀਜ਼ ਕਿਹੜੀ ਕਿੰਨੇ ਰੁਪਏ ਦੀ ਹੈ ਜੀ ਉਹ?
ਹਾਂਜੀ ਸਰ। ਸਰ ਪਲੇਟ ਆਪਣੀ ਹੈਗੀ ਆ 30 ਦੀ ਹਾਫ, 50 ਦੀ ਫੁੱਲ।
ਅੱਛਾ ਜੀ। ਅੱਛਾ ਜੀ।
ਤੇ ਇੱਕ ਆਪਣੀ ਸਪੈਸ਼ਲ ਥਾਲੀ ਆ, ਉਹ ਆਪਣੀ 100 ਦੇ ਵਿੱਚ ਆ।
ਅੱਛਾ
ਉਹਦੇ ਵਿੱਚ ਆਪਣੀਆਂ ਤਿੰਨ ਰੋਟੀਆਂ ਤੇ ਤਿੰਨੋਂ ਸਬਜ਼ੀਆਂ ਤੇ ਰਾਈਸ, ਨਾਲ ਪਲੱਸ ਆਪਾਂ ਚਟਨੀ ਦਿੰਦੇ ਹਾਂ ਤੇ ਅਚਾਰ ਵਗੈਰਾ ਸਾਰਾ ਕੁਛ।
ਜੀ। ਅੱਛਾ ਜੀ। ਤੇ ਜੇ ਉਹਦੇ ਵਿੱਚ ਕੋਈ ਚੀਜ਼ ਦੀ ਲੋੜ ਪੈ ਜਾਏ, ਰੋਟੀ ਦੀ ਲੋੜ ਪੈ ਜਾਏ ਕੁਛ ਹੋਰ?
ਸਰ ਜਿਵੇਂ ਕਿ ਇੱਕ ਵਾਰ ਤਾਂ ਆਪਾਂ ਸਬਜ਼ੀ ਮਤਲਬ ਦੇ ਦਿੰਦੇ ਹਾਂ, ਉਸ ਤੋਂ ਬਾਅਦ ਉਹਦੇ ਮਤਲਬ ਐਕਸਟਰਾ ਚਾਰਜ ਨੇ, ਰੋਟੀ ਦੇ ਐਕਸਟਰਾ ਚਾਰਜ ਹੈਗੇ ਆ।
ਅੱਛਾ, ਮੰਨ ਲਓ ਜੇ ਕੋਈ ਰੋਟੀ ਲੈਣੀ ਹੈ ਤਾਂ ਉਹਦੇ ਐਕਸਟਰਾ ਚਾਰजेस ਨੇ ਜਾਂ ਉਹਦੇ 10 ਰੁਪਏ ਐਕਸਟਰਾ ਨੇ?
ਉਹਦੇ 10 ਰੁਪਏ ਐਕਸਟਰਾ ਚਾਰਜ। ਹਾਂਜੀ ਸਰ।
ਓਕੇ, ਤੇ 30 ਰੁਪਏ ਤੋਂ ਤੁਹਾਡੀ ਪਲੇਟ ਸਟਾਰਟ ਹੋ ਜਾਂਦੀ ਹੈ।
ਆਪਣੀ 50 ਦੇ ਵਿੱਚ ਵੀ ਹੈਗੀ ਆ ਰੋਟੀ ਦੀ ਪਲੇਟ, ਉਹਦੇ ਵਿੱਚ ਆਪਣੀਆਂ ਹੈਗੀਆਂ ਤਿੰਨ ਰੋਟੀਆਂ ਇੱਕ ਸਬਜ਼ੀ।
ਅੱਛਾ ਜੀ।
ਉਹ 'ਚ ਆਪਣੀ ਇੱਕ ਸਬਜ਼ੀ ਆ, ਇੱਕ ਆਪਣੀ 80 ਰੁਪਏ 'ਚ ਆ, ਉਹ 'ਚ ਹੈਗੀਆਂ ਨੇ ਤਿੰਨ ਰੋਟੀਆਂ, ਦੋ ਸਬਜ਼ੀਆਂ।
ਭੈਣ ਜੀ, ਕਿੰਨੀਆਂ ਪਲੇਟਾਂ ਦਿਹਾੜੀ 'ਚ ਬਣਾ ਕੇ ਲਿਆਉਂਦੇ ਆ ਤੇ ਕਿੰਨੀਆਂ ਕੁ ਲੱਗ ਜਾਂਦੀਆਂ ਨੇ ਹੁਣ?
ਸਰ, ਮੇਰੀਆਂ ਕਮ ਸੇ ਕਮ 20 ਪਲੇਟਾਂ ਲੱਗ ਚੁੱਕੀਆਂ ਨੇ, ਮਤਲਬ ਲੱਗ ਜਾਂਦੀਆਂ ਨੇ ਰੋਟੀ ਦੀਆਂ ਕਹਿ ਲਓ, ਅਤੇ ਬਾਕੀ ਕੜੀ ਚਾਵਲ ਆ, ਉਹ ਆਪਣੇ ਲੱਗ ਜਾਂਦੇ ਆ।
ਅੱਛਾ ਜੀ। ਅੱਛਾ ਜੀ। ਉਹ ਲੱਗ ਜਾਂਦੇ ਆ।
ਹਾਂਜੀ ਸਰ, ਮਤਲਬ ਮੈਂ 4 ਵਜੇ ਤੱਕ ਬਿਲਕੁਲ ਖਾਲੀ ਹੋ ਕੇ ਜਾਂਦੀ ਹਾਂ ਇੱਥੋਂ, ਬਿਲਕੁਲ ਖਾਲੀ ਡੱਬੇ।
ਮਤਲਬ ਇਹ ਕੋਈ ਚੀਜ਼ ਬਚਦੀ ਤਾਂ ਨਹੀਂ? ਕੋਈ ਚੀਜ਼ ਬਚਦੀ ਤਾਂ ਨਹੀਂ ਹੈਗੀ?
ਨਹੀਂ ਨਹੀਂ, ਬਿਲਕੁਲ ਨਹੀਂ, 4 ਵਜੇ ਬਿਲਕੁਲ ਹੀ ਖਾਲੀ ਹੋ ਜਾਂਦਾ ਵਾ।
ਕਿਆ ਬਾਤ ਹੈ, ਕਿਆ ਬਾਤ ਹੈ ਭੈਣ ਜੀ।
ਹਾਂਜੀ ਸਰ।
ਭੈਣ ਜੀ, ਫਿਰ ਸਾਨੂੰ ਹੁਣ ਕੀ ਖਿਲਾਉਂਗੇ
ਦੱਸੋ ਸਰ, ਕੀ ਖਾਓਗੇ?
ਤੁਸੀਂ? ਇੱਕ ਕੰਮ ਕਰੋ ਜੀ, ਸਾਨੂੰ ਇੱਕ ਪਲੇਟ, ਹਾਫ ਪਲੇਟ ਰਾਈਸ ਦੀ ਲਾ ਕੇ ਦਿਓ।
ਓਕੇ।
ਠੀਕ ਹੈ? ਉਹਦੇ ਇੱਕ ਪਾਸੇ ਤੁਸੀਂ ਮੈਨੂੰ ਪਾ ਕੇ ਦਿਓ ਮਟਰ ਪਨੀਰ ਵਾਲੀ ਸਬਜ਼ੀ, ਇੱਕ ਪਾਸੇ ਪਾ ਕੇ ਦਿਓ ਕੜੀ।
ਓਕੇ।
ਕਿਉਂ ਸੁੱਖੀ ਭਾਜੀ?
ਠੀਕ ਹੈ।
ਠੀਕ ਹੈ ਨਾ? ਤੇ ਨਾਲੇ ਤੁਹਾਡੀਆਂ ਦੋਨੇ ਸਬਜ਼ੀਆਂ ਚੈੱਕ ਹੋ ਜਾਣਗੀਆਂ।
ਓਕੇ। ਹਾਂਜੀ ਸਰ।
ਤੇ ਕਿਉਂਕਿ ਤੁਹਾਡੇ ਇਹ ਕੋਫਤੇ ਚੈੱਕ ਕੀਤੇ ਸੀ, ਮੋਕ ਮਲਾਈ ਕੋਫਤਾ ਬਹੁਤ ਘੈਂਟ ਸੀ ਤੁਹਾਡੇ, ਤੇ ਅਸੀਂ ਸੋਚਿਆ ਵੀ ਅੱਜ ਤੁਹਾਡੇ ਘਰ ਟਰਾਈ ਕਰਦੇ ਹਾਂ।
ਓਕੇ ਓਕੇ।
ਬਹੁਤ ਚੌਲ ਇੰਨੇ ਬਹੁਤ ਜ਼ਿਆਦਾ।
ਬਹੁਤ ਹੈ।
ਨਹੀਂ, ਹੋਰ ਪਾ ਲਓ, ਇੱਕ ਕੜਛੀ ਦਾ ਹੋਰ ਪਾ ਦਿਓ। ਇੱਕ ਪਾਸੇ ਆ ਗਿਆ ਜੀ ਮਟਰ ਪਨੀਰ। ਕਿਆ ਬਾਤ ਹੈ, ਬਹੁਤ ਵਧੀਆ ਭੈਣ ਜੀ। ਭੈਣ ਜੀ, ਜੇ ਮਟਰ ਪਨੀਰ ਦੀ ਇਕੱਲੀ ਸਬਜ਼ੀ ਲੈਣੀ, ਉਹ ਕੀ ਰੇਟ ਮਤਲਬ ਤੁਸੀਂ ਦਿੰਦੇ ਹੋ?
ਸਰ, ਇਹ ਆਪਾਂ 50 ਤੋਂ ਸਟਾਰਟਿੰਗ ਕਰਦੇ ਹਾਂ ਇਹਦੀ ਪੈਕਿੰਗ ਦੀ।
ਪੈਕਿੰਗ ਦੇ ਵਿੱਚ 50 ਤੋਂ ਸਟਾਰਟ ਕਰ।
ਹਾਂਜੀ। ਹਾਂਜੀ।
ਓਕੇ। ਆਹ ਆ ਗਈ ਜੀ ਉੱਪਰ ਕੜੀ। ਕਿਆ ਬਾਤ ਹੈ, ਆ ਜਾਓ ਸਵਾਦ ਖਾਣ ਦਾ। ਆਹ ਉੱਪਰ ਆ ਗਿਆ ਪਿਆਜ਼ ਤੇ ਉੱਪਰ ਹੋਰ ਪਿਆਜ਼, ਚਟਨੀ ਚੁਟਨੀ ਵੀ ਪਾਉਂਦੇ ਹੋ?
ਹਾਂਜੀ ਸਰ, ਇਹ ਆ ਗਿਆ ਆਪਣੀ ਪੁਦੀਨੇ ਦੀ ਚਟਨੀ।
ਵਾਹ ਜੀ, ਕਿਆ ਬਾਤ ਹੈ।
ਸਰ, ਇਹ ਹੋ ਗਈ ready।
Thank you so much ਭੈਣ ਜੀ।
Welcome ਜੀ।
ਆ ਗਈ ਜੀ ਸਾਡੇ ਕੋਲ ਆਪਣੀ ਪਲੇਟ। ਤੇ ਮੀਤ ਭਾਜੀ, ਪਲੀਜ਼ ਓਵਰ ਟੂ ਜੀ, ਓਵਰ ਟੂ ਸੁੱਖੀ ਭਾਜੀ। ਤੇ ਆ ਮੈਂ ਥੱਲੇ ਆ ਜਾ ਨਾ। ਤੇ ਆਹ ਦੇਖ ਸਕਦੇ ਹੋ ਜੀ ਇੱਧਰ, ਪਹਿਲਾਂ ਤਾਂ ਮੇਰੀ ਪਲੇਟ ਚੈੱਕ ਕਰ ਲਓ। ਇਹਦੇ ਵਿੱਚ ਆਪਾਂ ਦੋ ਚੀਜ਼ਾਂ ਮੰਗਾ ਲਈਆਂ ਨੇ। ਇੱਕ ਪਾਸੇ ਕੜੀ ਪਾ ਲਈ ਆਪਾਂ, ਕੜੀ ਰਾਈਸ ਹੋ ਗਿਆ, ਇੱਕ ਪਾਸੇ ਹੋ ਗਿਆ ਮਟਰ ਪਨੀਰ ਤੇ ਨਾਲ ਇਹਦੇ ਵਿੱਚ ਰਾਈਸ।
ਮਟਰ ਪਨੀਰ।
ਓਏ ਹੋਏ, ਸਵਾਦ ਹੀ ਵੱਖਰਾ ਆ। ਹੁਣ ਥੋੜਾ ਪਿੱਛੇ ਕਰ ਲਓ ਭਾਈ, ਸ਼ਕਲਾਂ ਵੀ ਆ ਜਾਣ ਥੋੜ੍ਹੀਆਂ ਜਿਹੀਆਂ, ਕਿਉਂਕਿ ਸਾਨੂੰ
ਜਿਵੇਂ ਤੁਹਾਨੂੰ ਪਤਾ ਸੀ ਭੁੱਖੜ ਆ, ਸਵਾਦ ਦੇ ਲਈ ਅਸੀਂ ਬਹੁਤ ਭੁੱਖੜ ਆ। ਗੁਰੂ ਨਾਨਕ ਰਸੋਈ, ਗੁਰੂ ਨਾਨਕ ਜਿਵੇਂ ਇਹਨਾਂ ਨੇ ਦੱਸਿਆ ਇਤਿਹਾਸ ਸਾਰਾ ਦੱਸ ਕੇ ਇੱਕ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਸਵਾਦਦਾਰ ਖਾਣਾ ਬਣਾਉਂਦੇ ਆ।
ਹਾਂ
ਪਰ ਕਿੰਨਾ ਕੁ ਸਵਾਦ ਆ ਇਹ ਦੇਖਦੇ ਆ। ਇਹ ਬਿਗ ਬਾਈਟ, ਇਹ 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 ਇਹ
ਇਹ ਪਹਿਲੀ ਤਾਂ ਮੈਂ ਕਲੀਅਰ ਜੀ ਗੱਲ ਆ, ਰਾਈਸ ਤੇ ਆਪਣੇ ਕੜੀ ਨਾਲ ਆ।
ਬਿਲਕੁਲ, ਮੈਂ ਵੀ ਕੜੀ ਨਾਲ ਹੀ ਪਹਿਲਾਂ ਟੇਸਟ ਕਰਦਾ। ਕੜੀ ਵਕਤ ਨੇ ਫੜੀ, ਕਹਿੰਦੇ ਟਾਈਮ ਬਹੁਤ ਲੈਂਦੀ ਹੈ ਕੜੀ।
ਨਹੀਂ ਨਹੀਂ, ਹੁਣ ਨਹੀਂ ਵਕਤ ਨੇ ਫੜੀ। ਅਸੀਂ ਇੱਕ ਦਿਨ ਕੜੀ ਬਣਾਈ ਸੀ ਘਰ ਦੇ ਵਿੱਚ, ਅਸੀਂ ਲਗਭਗ ਅੱਧੇ ਘੰਟੇ ਬਣਾ ਲਈ ਸੀ।
ਵਾਹ,
ਤੇ ਹੁਣ ਵਾਰੀ ਆ ਗਈ
ਕੜੀ ਪਕੌੜਾ ਆਇਆ ਮੂੰਹ 'ਚ, ਬੜਾ ਸਵਾਦ ਆਇਆ।
ਤੇ ਹੁਣ ਵਾਰੀ ਆ ਗਈ ਮਟਰ ਪਨੀਰ ਦੀ।
ਮਟਰ ਪਨੀਰ ਇਹਨੂੰ ਕਹਿੰਦੇ, ਜਦੋਂ ਘਰ 'ਚ ਕੋਈ ਗੈਸਟ ਆ ਜਾਵੇ ਨਾ, ਮਟਰ ਪਨੀਰ ਬਣਾਇਆ ਹੋਵੇ, ਅਗਲਾ ਕਹਿੰਦਾ ਬਹੁਤ ਵਧੀਆ ਗੱਲ ਆ।
ਓਹੋ, ਵਾਕਈ ਫਲੇਵਰ ਬਹੁਤ ਵਧੀਆ ਆ। ਮਤਲਬ ਰਾਜਮਾ ਜਿਹੜੀ ਆਪਣੀ ਕੜੀ ਹੋ ਗਈ ਤੇ ਜਾਂ ਜਿਹੜੇ ਦੂਸਰੇ ਨਾਲ ਹੋ ਗਈ ਆਪਣੀ ਮਟਰ ਪਨੀਰ ਦੀ, ਇਹ ਬਹੁਤ ਫਲੇਵਰਫੁਲ ਆ, ਜ਼ਬਰਦਸਤ।
ਮੈਂ ਚਟਨੀ ਵੀ ਲੈ ਰਿਹਾ ਨਾਲ। ਇਹ ਭਾਈ ਧਿਆਨ ਸੇ
ਜੋ ਖਾਣਾ ਪੀਣਾ ਚੱਲਦਾ ਤਾਂ ਰਹਿਣਾ ਹੀ ਭਾਜੀ।
ਚੱਲਦੇ ਰਹਿੰਦਾ।
ਤੇ ਵਾਕਈ ਬਹੁਤ ਵਧੀਆ ਖਾਣਾ ਆ। ਤੇ ਹੁਣ ਜਦ ਤੱਕ ਇਹਨੂੰ ਫਿਨਿਸ਼ ਕਰਦੇ ਤਦ ਤੱਕ,
ਆਡੀਅੰਸ, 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 ਆਜੋ ਆਜੋ।
ਤੇ ਜਦ ਤੱਕ ਆਪਾਂ ਉੱਧਰ ਹੁਣ ਮੈਨੂੰ ਕੈਮਰਾ ਮੈਨੂੰ ਦੇ ਦਿਓ ਭਾਜੀ, ਤੇ ਆ ਹੁਣ ਤੁਸੀਂ ਵੀ ਟੇਸਟ ਕਰਕੇ ਸਾਨੂੰ ਦੱਸੋ ਵੀ ਕਿਵੇਂ ਦਾ ਲੱਗਾ, ਠੀਕ ਹੈ ਜੀ? ਕਿਉਂਕਿ ਸਾਡਾ ਜ਼ਰੂਰੀ ਆ ਵੀ ਕਿਉਂਕਿ ਸਾਡੇ ਬੱਚੇ ਵੀ ਪਤਾ ਲੱਗੇ, ਕਿਉਂਕਿ ਮੈਂ ਚਾਹੁੰਦਾ ਵੀ ਮੇਰੇ ਬੇਟੇ ਵੀ ਵਲੌਗ ਬਣਾਉਣ ਬਾਅਦ ਚ। ਕਿਵੇਂ ਲੱਗੀ?
ਵਧੀਆ, ਪਹਿਲਾਂ ਵੀ ਖਾ ਕੇ ਗਏ ਸੀ, ਵਧੀਆ ਹੀ ਆ।
ਪਹਿਲਾਂ ਵੀ ਖਾ ਗਏ ਸੀ।
ਵਧੀਆ ਹੀ ਆ, ਪਹਿਲਾਂ ਵੀ ਖਾ ਗਿਆ ਸੀ ਬਿਲਕੁਲ। ਤੇ ਇਸ ਕਰਕੇ ਤੁਸੀਂ ਆ ਮਾਈਕ ਮੈਨੂੰ ਦੇ ਦਿਓ ਤੇ ਆਪਾਂ ਓਵਰ ਟੂ ਭੈਣ ਜੀ।
ਨੈਕਸਟ ਟੇਸਟ।
ਭੈਣ ਜੀ ਪਲੀਜ਼ ਮਾਈਕ ਉੱਥੇ ਦੁਬਾਰਾ ਲਾ ਲਓ ਜੀ।
ਹਾਂਜੀ ਸਰ।
ਤੇ thank you so much ਭੈਣ ਜੀ, ਬਹੁਤ ਵਧੀਆ ਲੱਗਾ ਤੁਹਾਡਾ ਖਾਣਾ, ਬਹੁਤ ਟੇਸਟੀ ਸੀਗਾ, ਬਹੁਤ ਪਿਆਰਾ ਸੀ।
ਹਾਂਜੀ ਸਰ।
ਤੇ ਅਸੀਂ ਅਰਦਾਸ ਇਹੀ ਵਾਹਿਗੁਰੂ ਅੱਗੇ ਕਰਦੇ, ਬਾਬਾ ਨਾਨਕ ਅੱਗੇ ਕਰਦੇ ਆ ਵੀ ਤੁਸੀਂ ਜੋ ਚੀਜ਼ ਸੋਚੀ ਹੋਈ ਆ ਉਹ ਤੁਹਾਡੀਆਂ ਜਲਦੀ ਮਨੋਕਾਮਨਾ ਪੂਰੀਆਂ ਹੋਣ।
ਹਾਂਜੀ ਸਰ। ਹਾਂਜੀ ਜੀ ਸਰ, thank you.
ਤੇ ਵੀਡੀਓ ਦੇਖ ਕੇ ਜਿਹੜੇ ਵੀ ਸਾਡੇ ਭਰਾ ਨੇ, ਜਿਵੇਂ ਕਿ ਵਾਰੀ ਅਸੀਂ ਲਾਗੇ ਕਿਚਨ ਦੀ ਸਟੋਰੀ ਕੀਤੀ ਸੀ, ਤੁਸੀਂ ਬਹੁਤ ਇਹਨਾਂ ਨੂੰ ਸਾਥ ਦਿੱਤਾ ਸੀ। ਤੇ ਭੈਣ ਜੀ ਹੁਣਾਂ ਕੋਲ ਆ ਗਏ ਗੁਰੂ ਨਾਨਕ ਰਸੋਈ ਦੇ ਕੋਲ, ਇੱਥੇ ਖਾਣਾ ਜ਼ਰੂਰ ਖਾਣਾ। ਭੈਣ ਜੀ ਐਡਰੈਸ ਬੋਲ ਦਿਓ ਜਰਾ ਇੱਕ ਵਾਰੀ
ਐਡਰੈਸ ਆਪਣੀ ਦੁੱਗਰੀ ਰੋਡ, ਧਾਂਦਰਾ ਰੋਡ ਵੀ ਕਹਿ ਦਿੰਦੇ ਇਹਨੂੰ।
ਜੀ। ਦੁੱਗਰੀ ਢਾਂਦਰਾ ਰੋਡ ਦੇ ਉੱਤੇ, 200 ਫੁੱਟੀ ਰੋਡ,
ਹਾਂਜੀ, ਦੁੱਗਰੀ ਧਾਂਦਰਾ ਰੋਡ, 200 ਫੁੱਟਾ ਰੋਡ ਤੇ ਸਾਹਿਬਜ਼ਾਦਾ ਫਤਿਹ ਸਿੰਘ ਚੌਂਕ।
ਸਾਹਿਬਜ਼ਾਦਾ ਫਤਿਹ ਸਿੰਘ ਚੌਂਕ।
ਹਾਂਜੀ, ਚੌਂਕ ਦੇ ਵਿੱਚ ਬਿਲਕੁਲ ਕੋਨੇ ਤੇ ਆਪਾਂ ਵਾਂ।
ਭੈਣ ਜੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਸਰ, ਮੈਂ 12 ਵਜੇ ਤੋਂ ਲੈ ਕੇ 4 ਵਜੇ ਤੱਕ।
12 ਵਜੇ ਤੋਂ ਲੈ ਕੇ 4 ਵਜੇ ਤੱਕ।
4 ਵਜੇ ਤੱਕ, ਹਾਂਜੀ।
ਛੁੱਟੀ ਕਿੱਦਣ ਹੁੰਦੀ ਭੈਣ ਜੀ?
Sunday off.
Sunday off ਹੁੰਦਾ ਪੂਰੇ ਦਾ ਪੂਰਾ ਹੀ।
ਹਾਂਜੀ।
ਤੇ ਮਤਲਬ ਸੈਟਰਡੇ, ਮੰਡੇ ਤੋਂ ਸੈਟਰਡੇ ਜਦੋਂ ਮਰਜ਼ੀ ਆਓ, 12 ਵਜੇ ਤੋਂ ਲੈ ਕੇ ਸ਼ਾਮੀ 4 ਵਜੇ ਤੱਕ, 4 ਕਿ 5 ਵਜੇ ਤੱਕ,
ਹਾਂਜੀ, ਪੂਰਾ। ਹਾਂਜੀ, ਜਦੋਂ ਮਰਜ਼ੀ। ਹਾਂਜੀ ਸਰ। ਨਹੀਂ, 5 ਵੀ ਵੱਜ ਜਾਂਦੇ ਆ, ਵੈਸੇ ਮੇਰਾ ਲਾਸਟ 4 ਵਜੇ ਤੱਕ ਦਾ ਹੀ ਹੁੰਦਾ ਵਾ।
ਲਾਸਟ 4 ਵਜੇ ਤੱਕ ਹੁੰਦਾ।
ਹਾਂਜੀ।
ਤੇ ਤੁਸੀਂ ਆਰਡਰ ਤੇ ਵੀ ਖਾਣਾ ਬੁੱਕ ਕਰਦੇ ਹੋ, ਮਤਲਬ ਤੁਸੀਂ ਬਣਾ ਕੇ ਲੈ ਕੇ ਆਉਂਦੇ ਹੋ?
ਨਹੀਂ ਸਰ, ਔਡਰ ਨਹੀਂ ਲੈਂਦੇ ਆਪਾਂ। ਹਾਂਜੀ, ਮੈਂ ਆਪ ਹੀ ਖੁਦ ਹੀ। ਹਾਂਜੀ।
ਤੇ ਚਲੋ ਓਕੇ ਜੀ ਭੈਣ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
Okay, thank you sir.
ਤੇ ਸੋ ਗੁਰੂ ਨਾਨਕ ਰਸੋਈ ਦਾ ਖਾਣਾ ਟੇਸਟ ਹੋ ਚੁੱਕਿਆ ਜੀ, ਕਰ ਲਿਆ, ਬਹੁਤ ਵਧੀਆ ਲੱਗਾ। ਤੇ ਭੈਣ ਜੀ ਤੇ ਕੰਮ ਬਹੁਤ ਵਧੀਆ। ਸੁਖੀ ਭਾਜੀ ਕਿਵੇਂ ਲੱਗਾ?
ਬਹੁਤ ਵਧੀਆ ਜੀ, ਬੜਾ ਸਾਫ ਸੁਥਰਾ ਕੰਮ ਆ ਤੇ ਬਹੁਤ ਘੱਟ ਰੇਟ ਦੇ ਵਿੱਚ ਆਪਣਾ ਪੇਟ ਭਰ ਸਕਦੇ ਹੋ ਤੁਸੀਂ ਤੇ ਬੜਾ ਵਧੀਆ ਸਵਾਦ ਲੈ ਕੇ ਜਾ ਸਕਦੇ ਹੋ।
ਬਿਲਕੁਲ, ਮਤਲਬ 30 ਕੁ ਰੁਪਏ ਦੇ ਵਿੱਚ ਕੁਛ ਵੀ ਨਹੀਂ ਰੇਟ ਹੈ ਨਾ,
ਹਾਂ, 30 ਰੁਪਏ ਚ ਹਾਫ ਪਲੇਟ, ਫੁੱਲ ਪਲੇਟ 50 ਰੁਪਏ ਦੇ ਵਿੱਚ ਤੇ ਸਵਾਦ ਲਾਜਵਾਬ।
ਲਾਜਵਾਬ, ਬਹੁਤ ਵਧੀਆ। ਤੇ ਉਧਰ ਦੇਖੋ ਨਿਆਣੇ ਸਾਡੇ ਪੂਰੇ ਲੱਗੇ ਹੋਏ ਆ।
ਉਹ ਲੱਗੇ ਹੋਏ ਦੇਖੋ।
ਤੇ ਬਿਲਕੁਲ ਬਿਲਕੁਲ।
ਅਸਲੀ ਇਹ ਤੋਂ ਪਤਾ ਲੱਗਦਾ।
ਤੇ ਹੁਣ ਤੁਸੀਂ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਗੁਰੂ ਨਾਨਕ ਰਸੋਈ ਨੂੰ ਸਪੋਰਟ ਕਰਨਾ ਬਿਲਕੁਲ ਨਹੀਂ ਭੁੱਲਣਾ। ਤੇ ਇੱਥੇ ਭੈਣ ਜੀ ਤੁਹਾਨੂੰ ਮਿਲਣਗੇ ਤੇ ਇੱਥੇ ਭੈਣ ਜੀ ਨੂੰ ਸਪੋਰਟ ਵੀ ਕਰੋ। ਇੱਕ ਵਾਰੀ ਆਰਡਰ ਜ਼ਰੂਰ ਕਰਕੇ ਦੇਖੋ, ਜਿਹਨੇ ਵੀ ਆਰਡਰ ਕੀਤਾ ਨਿਰਾਸ਼ ਨਹੀਂ ਜਾਓਗੇ, ਇਹ ਮੇਰੀ ਗਰੰਟੀ ਆ। ਤੁਹਾਨੂੰ ਪਤਾ ਹੀ ਆ ਕਿਉਂਕਿ ਅਸੀਂ ਸਿਰਫ ਪੰਜਾਬੀ ਭਰਾਵਾਂ ਨੂੰ, ਭੈਣਾਂ ਨੂੰ ਅਸੀਂ ਪ੍ਰਮੋਟ ਕਰਦੇ ਆ।
ਪ੍ਰਮੋਟ ਕਰਦੇ ਆ।
ਇਸ ਕਰਕੇ ਵੀ ਅਸੀਂ ਕਦੀ ਵੀ ਗਲਤ ਖਾਣਾ ਅਸੀਂ ਪ੍ਰਮੋਟ ਨਹੀਂ ਕੀਤਾ ਤੇ ਨਾ ਹੀ ਅਸੀਂ ਅੱਗੇ ਕਰਾਂਗੇ। ਤੇ ਸੋ ਭੈਣ ਨੂੰ ਸਪੋਰਟ ਜ਼ਰੂਰ ਕਰਿਓ। ਧੰਨਵਾਦ।